ਇਹ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ, ਜਿਹੜਾ ਗੁਰੂ ਦੇ ਚਰਨਾਂ ਵਿੱਚ ਜਿੰਨਾ ਝੁਕੇਗਾ ਉਹ ਦੁਨੀਆ ਦੇ ਵਿੱਚ ਉਤਨੀ ਵੱਡੀ ਬਾਦਸ਼ਾਹਤ ਲੈ ਲਏਗਾ, ਜਿੰਨਾ ਮਹਾਰਾਜ ਦਾ ਸ਼ੁਕਰਾਨਾ ਕਰੇਗਾ, ਜਿੰਨਾ ਸਤਿਕਾਰ ਕਰੇਗਾ। ਇੱਕ ਨਿੱਕੀ ਜਿਹੀ ਗੱਲ ਕਹਾਣੀ ਯਾਦ ਆਈ ਸ਼ੁਕਰਾਨੇ ਦੀ। ਇੱਕ ਰੇਗਿਸਤਾਨ ਦੇ ਵਿੱਚ ਇੱਕ ਪੰਛੀ ਜਿਹੜਾ ਨਾ, ਹਾਲਾਤ ਉਹਦੇ ਬੜੇ ਮਾੜੇ ਆ। ਉਹ ਪੰਛੀ ਦੇ ਜਿਹੜੇ ਖੰਭ ਹੈ ਨਾ ਜੀ, ਉਹ ਗਰਮੀ ਕਰਕੇ ਝੜ ਜਾਂਦੇ ਆ, ਗਰਮੀ ਬਹੁਤੀ ਜ਼ਿਆਦਾ ਹੈ, ਮਰਨ ਦੇ ਕਿਨਾਰੇ ਹੈ, ਨਾ ਤੇ ਮਰਦਾ ਤੇ ਨਾ ਹੀ ਜੀ ਸਕਦਾ। ਰੇਗਿਸਤਾਨ 'ਚ ਮਿਹਨਤ ਬੜੀ ਹੁੰਦੀ ਆ ਉਸ ਦੀ, ਤੇ ਉਹਦਾ ਦਿਲ ਕਰਦਾ ਵੀ ਮੈਂ ਉੱਡ ਕੇ ਕਿਤੇ ਹੋਰ ਚਲਿਆ ਜਾਵਾਂ। ਉੱਡਣ ਵਾਸਤੇ ਖੰਭ ਚਾਹੀਦੇ ਆ ਤੇ ਖੰਭ ਗਰਮੀ ਨਾਲ ਝੜ ਜਾਂਦੇ ਆ, ਕਿਤੇ ਛਾਂ ਬਹੁਤੀ ਨਹੀਂ ਮਿਲਦੀ, ਠੰਡ ਬਹੁਤੀ ਨਹੀਂ ਮਿਲਦੀ, ਖੁਰਾਕ ਬਹੁਤੀ ਨਹੀਂ ਮਿਲਦੀ, ਇਸ ਕਰਕੇ ਉੱਥੇ ਹੀ ਰਹਿੰਦਾ। ਕਹਿੰਦੇ ਇੱਕ ਦਿਨ ਉਸ ਕੋਲੇ ਰੱਬ ਦਾ ਦੂਤ ਆਇਆ ਇੱਕ, ਉਹਦੇ ਨਾਲ ਗੱਲਾਂ ਕਰਦੇ ਕਰਦੇ ਰੱਬ ਦੇ ਪਿਆਰੇ ਫਰਿਸ਼ਤੇ ਨੇ ਉਸ ਨੂੰ ਪੁੱਛਿਆ ਵੀ ਮੈਂ ਪਰਮੇਸ਼ਰ ਕੋਲੇ ਚੱਲਾਂ, ਤੇਰਾ ਕੋਈ ਸੁਨੇਹਾ ਹੋਵੇ ਰੱਬ ਨੂੰ ਦੇਣ ਵਾਲਾ ਤੇ ਮੈਂ ਦੇ ਦਿਆਂਗਾ ਅੱਗੇ ਤੇਰਾ ਸੁਨੇਹਾ। ਪੰਛੀ ਕਹਿਣ ਲੱਗਾ ਵੀ ਮੈਨੂੰ ਕਾਫੀ ਸਮਾਂ ਹੋ ਗਿਆ ਇਸ ਦੁੱਖ ਵਿੱਚ ਰਹਿੰਦਿਆਂ, ਜੇ ਕਿਤੇ ਤੂੰ ਪਰਮੇਸ਼ਰ ਤੋਂ ਇਹ ਪਤਾ ਕਰ ਆਵੇਂ, ਮੈਨੂੰ ਇਸ ਗੱਲ ਦਾ ਪਤਾ ਲੱਗ ਜਾਏ ਵੀ ਕਿੰਨਾ ਸਮਾਂ ਮੈਂ ਹੋਰ ਇਸ ਦੁੱਖ ਦੇ ਵਿੱਚ ਰਹਿਣਾ ਤੇ ਮੈਨੂੰ ਸੁੱਖ ਕਦੋਂ ਮਿਲ ਜਾਣਗੇ ਤੇ ਮੇਰੀ ਜ਼ਿੰਦਗੀ ਥੋੜੀ ਜਿਹੀ ਉਮੀਦ ਦੇ ਵਿੱਚ ਸੁਖੱਲੀ ਹੋ ਜਾਏਗੀ। ਉਹ ਕਹਿਣ ਲੱਗਾ ਠੀਕ ਹੈ, ਮੈਂ ਬਚਨ ਪਰਮੇਸ਼ਰ ਦੇ ਚਰਨਾਂ ਵਿੱਚ ਜ਼ਰੂਰ ਕਰਾਂਗਾ। ਉਹ ਫਰਿਸ਼ਤਾ ਕਹਿਣ ਲੱਗੇ ਨਿਰੰਕਾਰ ਅਕਾਲ ਪੁਰਖ ਕੋਲ ਗਿਆ, ਉਸ ਪਰਿੰਦੇ ਦੀ ਗੱਲ ਯਾਦ ਆਈ ਤੇ ਉਹਦੀ ਬੇਨਤੀ ਨਿਰੰਕਾਰ ਦੇ ਚਰਨਾਂ ਵਿੱਚ ਕਰਦਾ ਹੋਇਆ ਕਹਿਣ ਲੱਗਾ ਜੀ ਇੱਕ ਪਰਿੰਦੇ ਨੇ ਤੁਹਾਡੇ ਚਰਨਾਂ 'ਚ ਬੇਨਤੀ ਕੀਤੀ ਹੈ। ਉਹ ਸਾਰੀ ਗੱਲ ਸੁਣਾਈ ਤੇ ਅੱਗੋਂ ਪਰਮੇਸ਼ਰ ਕਹਿਣ ਲੱਗਾ ਵੀ ਜਾ ਕੇ ਉਹਨੂੰ ਕਹਿ, ਆਉਂਦੇ ਕਈ ਸਾਲ, ਆਉਂਦੇ ਲਗਭਗ ਦਸ ਸਾਲ ਉਹਦੀ ਜ਼ਿੰਦਗੀ ਦੇ ਵਿੱਚ ਸੁੱਖ ਨਹੀਂ ਹੈ, ਇਦਾਂ ਹੀ ਹੋਰ ਤੜਫੇਗਾ, ਨਾ ਤੇ ਮਰੇਗਾ ਨਾ ਹੀ ਜੀਵੇਗਾ, ਬਸ ਏਦਾਂ ਤੜਫ ਤੜਫ ਕੇ ਹੀ ਆਪਣੀ ਜ਼ਿੰਦਗੀ ਗੁਜ਼ਾਰੇਗਾ। ਉਹ ਫਰਿਸ਼ਤਾ ਕਹਿਣ ਲੱਗਾ ਵੀ ਜੀ ਇਹ ਜੇਕਰ ਮੈਂ ਉਸ ਨੂੰ ਦੱਸਾਂਗਾ, ਹੁਣ ਤੇ ਸ਼ਾਇਦ ਉਹ ਘੱਟ ਦੁਖੀ ਹੈ, ਪਰ ਮੇਰਾ ਜਵਾਬ ਸੁਣ ਕੇ ਕਿਤੇ ਬਹੁਤਾ ਜ਼ਿਆਦਾ ਦੁਖੀ ਨਾ ਹੋ ਜਾਏ, ਗੱਲ ਨਹੀਂ ਜੇ ਬਣਨੀ। ਤੁਸੀਂ ਕੋਈ ਐਸੀ ਗੱਲ ਦੱਸੋ ਜਿਹੜੀ ਉਹਦੇ ਮਨ ਵਿੱਚ ਠੰਡ ਪੈ ਜਾਏ, ਉਹਦੇ ਮਨ ਵਿੱਚ ਠੰਡ ਪੈ ਜਾਏ। ਪਰਮੇਸ਼ਰ ਕਹਿਣ ਲੱਗਾ ਚੰਗਾ, ਉਸ ਨੂੰ ਕਹਿ ਦਈਂ ਵੀ ਜਦੋਂ ਵੀ ਤੈਨੂੰ ਕੋਈ ਤਕਲੀਫ ਆਵੇ ਨਾ, ਛੋਟੀ ਵੱਡੀ, ਤੂੰ ਆਪਣੀ ਜ਼ਬਾਨੋਂ ਪਰਮੇਸ਼ਰ ਦਾ, ਨਿਰੰਕਾਰ ਦਾ, ਅਕਾਲ ਪੁਰਖ ਦਾ ਸ਼ੁਕਰ ਕਰਨਾ ਹੈ, ਉਹਦੇ ਚਰਨਾਂ 'ਚ ਬੇਨਤੀ ਕਰਨੀ ਹੈ, ਸ਼ੁਕਰ ਮਾਲਕਾ, ਸ਼ੁਕਰ ਮਾਲਕਾ, ਸ਼ੁਕਰਾਨਾ ਤੇਰਾ। ਕਹਿਣ ਲੱਗਾ ਠੀਕ ਹੈ ਜੀ, ਮੈਂ ਇਹ ਕਹਿ ਦਿਆਂਗਾ ਉਸ ਨੂੰ, ਇਹ ਗੱਲ ਸੌਖੀ ਹੈ ਤੇ ਇਹ ਗੱਲ ਸੁਣ ਕੇ ਉਹਨੂੰ ਦੁੱਖ ਵੀ ਨਹੀਂ ਮਹਿਸੂਸ ਹੋਣਾ। ਉਹ ਫਰਿਸ਼ਤੇ ਨੇ ਆ ਕੇ ਉਹੀ ਗੱਲ ਪਰਿੰਦੇ ਨੂੰ ਦੱਸ ਦਿੱਤੀ।
ਹੁਣ ਪਰਿੰਦੇ ਦੇ ਦਿਮਾਗ ਵਿੱਚ ਇਹ ਗੱਲ ਬਹਿ ਗਈ ਵੀ ਰੱਬ ਨੇ ਮੈਨੂੰ ਕਿਹਾ, ਜਿਹੋ ਜਿਹਾ ਤੇਰੇ ਤੇ ਸਮਾਂ ਆਏਗਾ, ਮਾੜਾ ਚੰਗਾ ਜਿਹੋ ਜਿਹੇ ਵੀ ਹਾਲਾਤ ਹੋਣਗੇ, ਤੂੰ ਆਪਣੀ ਜ਼ਬਾਨੋਂ ਕਹਿਣਾ ਨਹੀਂ ਭੁੱਲਣਾ, ਸ਼ੁਕਰ ਮਾਲਕਾ, ਸ਼ੁਕਰ ਮਾਲਕਾ, ਸ਼ੁਕਰਾਨਾ ਤੇਰਾ, ਜੋ ਦਿੱਤਾ ਸੋ ਤੇਰਾ ਦਿੱਤਾ, ਜਿਹੋ ਜਿਹਾ ਸਮਾਂ, ਜਿਹੋ ਜਿਹੇ ਹਾਲਾਤ ਸਭ ਤੇਰੇ ਦਿੱਤੇ, ਇਸ ਕਰਕੇ ਤੇਰਾ ਸ਼ੁਕਰ ਹੈ। ਕਹਿੰਦੇ ਜੀ ਉਹ ਇਦਾਂ ਪਰਿੰਦਾ ਆਪਣੇ ਅਗਲੇ ਦਿਨ ਕੱਟਣੇ ਸ਼ੁਰੂ ਕਰ ਦਿੱਤੇ ਉਸਨੇ। ਅਜੇ ਕਿਤੇ ਮਹੀਨੇ ਕੁ ਦਾ ਸਮਾਂ ਲੰਘਿਆ, ਉਹ ਫਰਿਸ਼ਤਾ ਫੇਰ ਉਸ ਰਾਹੀਂ ਲੰਘਿਆ ਤੇ ਉਹਨੇ ਵੇਖਿਆ ਵੀ ਆਸੇ-ਪਾਸੇ ਨਿੱਕੇ ਨਿੱਕੇ ਹਰੇ ਹਰੇ ਬੂਟੇ ਪੈਦਾ ਹੋ ਗਏ ਆ, ਇਸ ਪਰਿੰਦੇ ਦੀ, ਪੰਛੀ ਦੀ ਜੂਨ ਸੁਧਰ ਗਈ ਹੈ, ਇਹਦੇ ਖੰਭ ਵੀ ਆਉਣੇ ਸ਼ੁਰੂ ਹੋ ਗਏ ਆ। ਹੈਰਾਨ ਹੋ ਕੇ ਕਹਿੰਦਾ ਵੀ ਜਦੋਂ ਮੈਂ ਰੱਬ ਦੇ ਚਰਨਾਂ 'ਚ ਇਹਦੀ ਬੇਨਤੀ ਕੀਤੀ ਸੀ, ਉਦੋਂ ਤੇ ਰੱਬ ਨੇ, ਪਰਮੇਸ਼ਰ ਨੇ ਆਖਿਆ ਸੀ ਵੀ ਆਉਂਦੇ ਲਗਭਗ ਦਸ ਸਾਲ ਇਹਦੀ ਜ਼ਿੰਦਗੀ 'ਚ ਸੁੱਖ ਨਹੀਂ ਹੋਣਾ, ਪਰ ਹੁਣ ਤੇ ਮਹੀਨਾ ਵੀ ਨਹੀਂ ਲੰਘਿਆ ਤੇ ਸੁੱਖ ਹੋ ਗਿਆ ਇਹਦੀ ਜ਼ਿੰਦਗੀ ਦੇ ਵਿੱਚ, ਇਹ ਤੇ ਆਨੰਦ ਹੋ ਗਿਆ ਇਹਦੀ ਜ਼ਿੰਦਗੀ ਦੇ ਵਿੱਚ। ਮੈਂ ਰੱਬ ਨੂੰ ਜਾ ਕੇ ਪੁੱਛਦਾ ਵੀ ਤੁਹਾਡੇ ਬਚਨ ਕਿੱਦਾਂ ਝੂਠੇ ਪੈ ਗਏ? ਉਹ ਫਰਿਸ਼ਤਾ ਪਰਮੇਸ਼ਰ ਕੋਲੇ ਗਿਆ, ਉਹ ਕਹਿਣ ਲੱਗਾ, ਪਰਮੇਸ਼ਰ ਜੀ ਇੱਕ ਗੱਲ ਮੈਨੂੰ ਦੱਸੋ, ਮੈਨੂੰ ਇੱਕ ਬਾਤ ਸਮਝਾਓ ਵੀ ਤੁਸੀਂ ਤੇ ਆਖਿਆ ਸੀ ਇਹਦੇ ਆਉਂਦੇ ਦਸ ਸਾਲ ਦੁੱਖਾਂ ਵਿੱਚ ਲੰਘਣਗੇ, ਪਰ ਅਜੇ ਤੇ ਇੱਕ ਮਹੀਨਾ ਵੀ ਨਹੀਂ ਲੰਘਿਆ ਤੇ ਇਹਦੀ ਜ਼ਿੰਦਗੀ ਸੁੱਖਾਂ ਵਿੱਚ ਆਉਣੀ ਸ਼ੁਰੂ ਹੋ ਗਈ, ਪਲਟਾ ਕਿੱਦਾਂ ਹੋ ਗਿਆ? ਪਰਮੇਸ਼ਰ ਕਹਿਣ ਲੱਗਾ, ਇਹਨੇ ਹਰ ਹਾਲਤ ਦੇ ਵਿੱਚ ਮੇਰਾ ਸ਼ੁਕਰ ਕੀਤਾ। ਜਿਹੋ ਜਿਹੇ ਵੀ ਹਾਲਾਤ ਬਣੇ ਨਾ, ਇਹ ਪਿਆਸ ਨਾਲ ਮਰਦਾ ਮਰਦਾ ਵੀ ਆਪਣੀ ਜ਼ਬਾਨੋਂ ਕਹਿ ਰਿਹਾ ਸੀ, ਨਿਰੰਕਾਰ ਜੀ ਤੇਰਾ ਸ਼ੁਕਰ ਹੈ, ਨਿਰੰਕਾਰ ਜੀ ਤੇਰਾ ਸ਼ੁਕਰ ਹੈ। ਜਦੋਂ ਇਸ ਦੇ ਖੰਭਾਂ ਦਾ ਇਸ ਨੂੰ ਦੁੱਖ ਲੱਗਾ, ਇਹਨੇ ਫੇਰ ਵੀ ਆਖਿਆ, ਨਿਰੰਕਾਰ ਅਕਾਲ ਪੁਰਖ ਜੀ ਤੇਰਾ ਸ਼ੁਕਰ ਹੈ। ਹਰ ਹਾਲਾਤ ਵਿੱਚ ਮੇਰਾ ਸ਼ੁਕਰ ਕਰਦਾ ਰਿਹਾ। ਤੇ ਜਿਹੜਾ ਰੱਬ ਦਾ ਅਕਾਲ ਪੁਰਖ ਦਾ ਸ਼ੁਕਰ ਕਰੇਗਾ, ਫਿਰ ਪਰਮੇਸ਼ਰ ਦੀ ਕੁਦਰਤ ਉਸ ਦੀ ਦਾਸੀ ਬਣ ਜਾਏਗੀ। ਅਕਾਲ ਪੁਰਖ ਨੇ ਫਰਿਸ਼ਤੇ ਨੂੰ ਦੱਸਿਆ, ਕਹਿਣ ਲੱਗੇ ਦੁੱਖ ਸੀ ਇਹਦੀ ਜ਼ਿੰਦਗੀ ਦੇ ਵਿੱਚ, ਪਰ ਇਹ ਆਪਣੀ ਜ਼ਬਾਨੋਂ ਸ਼ੁਕਰਾਨਾ ਕਰਦਾ ਗਿਆ, ਸ਼ੁਕਰਾਨਾ ਕਰਦਾ ਗਿਆ, ਇਹਨੇ ਦਸਾਂ ਸਾਲਾਂ ਦੇ ਦੁੱਖ ਇੱਕ ਮਹੀਨੇ ਦੇ ਵਿੱਚ ਹੀ ਕੱਟ ਲਏ, ਇਹਦੇ ਦੁੱਖ ਪੂਰੇ ਹੋ ਗਏ, ਹੁਣ ਇਹਦੀ ਸੁੱਖਾਂ ਦੀ ਜ਼ਿੰਦਗੀ ਸ਼ੁਰੂ ਹੋ ਗਈ ਹੈ। ਅਸੀਂ ਜਿਹੋ ਜਿਹੇ ਵੀ ਹਾਲਤਾਂ ਵਿੱਚ ਰਹੀਏ ਨਾ ਜੀ, ਸਾਡੀ ਜ਼ੁਬਾਨ ਤੋਂ ਪਰਮੇਸ਼ਰ ਦਾ ਸ਼ੁਕਰ ਨਿਕਲਣਾ ਚਾਹੀਦਾ ਹੈ। ਮਹਾਰਾਜ ਬਾਣੀ ਵਿੱਚ ਬਚਨ ਕਰਦੇ, ਉਲਾਹਨੋ ਮੈਂ ਕਾਹੂ ਨਾ ਦਿਓ, ਮਨ ਮੀਠ ਤੁਹਾਰੋ ਕੀਓ। ਮੈਂ ਪਰਮੇਸ਼ਰ ਜੀ, ਮੇਰਾ ਤੇਰੇ ਤੇ ਕੋਈ ਉਲਾਂਭਾ ਨਹੀਂ, ਨਾ ਅੱਜ ਤੇ ਨਾ ਕੱਲ। ਮੈਂ ਤੇਰੇ ਚਰਨਾਂ ਦੇ ਵਿੱਚ ਸੇਵਾਦਾਰੀ ਕਰਦਾ, ਤੇਰਾ ਸ਼ੁਕਰ ਹੀ ਕਰਾਂਗਾ। ਜਿਉ ਜਿਹੇ ਵੀ ਹਾਲ ਤੇ ਹਾਲਾਤ ਤੂੰ ਬਣਾ ਦਿੱਤੇ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ, ਐ ਮਾਲਕਾ ਸ਼ੁਕਰਾਨਾ ਹੈ ਤੇਰਾ।